ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ kahaniya ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੁਹਾਡੇ ਲਾਈਕ ਕਮੈਂਟ ਨਾਲ ਸਾਨੂੰ ਕਾਫੀ ਹੌਸਲਾ ਮਿਲਦਾ। ਇੱਕ ਮੋਹਨ ਜਿਹਦੀ ਉਮਰ 31 ਸਾਲ, ਉਹ ਇੱਕ ਦਫ਼ਤਰ ਦੇ ਵਿੱਚ ਜਾ ਕੇ ਆਪਣੀ ਨਵੀਂ ਨੌਕਰੀ ਆ ਜੁਆਇਨ ਕਰਦਾ। ਉਹਨੂੰ ਨੌਕਰੀ ਜੁਆਇਨ ਕੀਤੇ ਨੂੰ 2-3 ਦਿਨ ਹੋਏ ਹੁੰਦੇ ਆ ਤੇ ਉਹ ਵੇਖਦਾ ਵੀ ਜਿਹੜਾ ਉਸ ਦਫ਼ਤਰ ਦਾ ਚਪੜਾਸੀ ਆ ਉਹ ਬੜਾ ਉਦਾਸ ਤੇ ਚੁੱਪ-ਚੁੱਪ ਰਹਿੰਦਾ। ਉਹ ਜਦੋਂ ਵੀ ਆਉਂਦਾ ਤਾਂ ਚਪੜਾਸੀ ਨੂੰ ਸਤਿ ਸ਼੍ਰੀ ਅਕਾਲ ਬਾਬਾ, ਕੀ ਹਾਲ ਆ, ਹਾਲ ਚਾਲ ਪੁੱਛਦਾ। ਤਾਂ ਉਹ ਚਪੜਾਸੀ ਆ ਜਿਹੜਾ ਉਹ ਬਹੁਤ ਘੱਟ ਬੋਲਦਾ ਤੇ ਬਸ ਜਿੰਨਾ ਕੁ ਸਰਦਾ ਨਹੀਂ ਓਨਾ ਕੁ ਜਵਾਬ ਦਿੰਦਾ। ਤਾਂ ਮੋਹਨ ਉਸ ਚਪੜਾਸੀ ਨੂੰ ਵੇਖ ਕੇ ਉਦਾਸ ਹੁੰਦਾ ਖੁਦ। ਇੱਕ ਦਿਨ ਮੋਹਨ ਤੇ ਉਹਦੇ ਕੁਲੀਗ ਆ ਜਿਹੜੇ ਬੈਠੇ ਹੁੰਦੇ ਆ ਤੇ ਉਹਦਾ ਕੁਲੀਗ ਕੰਮ ਦੇ ਵਿੱਚ ਕਾਫੀ ਵਿਅਸਤ ਹੁੰਦਾ ਤੇ ਉਹਨੇ ਚਪੜਾਸੀ ਨੂੰ ਆਵਾਜ਼ ਮਾਰੀ, ਰਿੰਗ ਮਾਰੀ ਤੇ ਉਹ ਅੰਦਰ ਆਇਆ ਕੈਬਨ ਦੇ ਵਿੱਚ। ਉਹਨੂੰ ਕਹਿੰਦਾ ਕਿ ਇੱਕ ਕੱਪ ਚਾਹ ਦਾ ਬਣਾ ਕੇ ਲਿਆ ਦੇ। ਚਲੋ ਚਪੜਾਸੀ ਆ ਜਿਹੜਾ ਚਾਹ ਦਾ ਕੱਪ ਬਣਾ ਕੇ ਲਿਆ ਕੇ ਕੈਬਨ ਦੇ ਵਿੱਚ ਇੱਥੇ ਰੱਖ ਜਾਂਦਾ ਤੇ ਉਹ ਕੰਮ ਦੇ ਵਿੱਚ ਇੰਨਾ ਵਿਅਸਤ ਹੁੰਦਾ ਤੇ ਉਹਨੂੰ ਪਤਾ ਨਹੀਂ ਲੱਗਦਾ ਚਾਹ ਠੰਡੀ ਹੋ ਜਾਂਦੀ ਆ। ਉਸ ਤੋਂ ਬਾਅਦ ਉਹ ਫਿਰ ਚਪੜਾਸੀ ਨੂੰ ਆਵਾਜ਼ ਮਾਰਦਾ ਤੇ ਕਹਿੰਦਾ ਤੈਨੂੰ ਪਤਾ ਨਹੀਂ ਚਾਹ ਠਰ ਗਈ, ਜਾਂ ਹੋਰ ਲੈ ਕੇ ਆ। ਉਹ ਕਹਿੰਦਾ ਓਕੇ ਜੀ, ਹਾਂਜੀ। ਮੋਹਨ ਹੈਰਾਨ ਹੋ ਜਾਂਦਾ ਵੀ ਜਿਹੜੇ ਆਸੇ-ਪਾਸੇ ਦੇ ਸਾਰੇ ਕਰਮਚਾਰੀ ਆ ਵੀ ਉਹ ਇਹਨੂੰ ਕਿਵੇਂ ਭੱਜ-ਭੱਜ ਕੇ ਪੈ ਜਾਂਦੇ ਆ, ਪਰ ਇਹ ਹਰ ਟਾਈਮ ਹਾਂਜੀ ਹਾਂਜੀ ਕਰਦਾ ਰਹਿੰਦਾ। ਤੇ ਉਹ ਆਪਣੇ ਕੁਲੀਗ ਨੂੰ ਕਹਿੰਦਾ ਵੀ ਉਹਦਾ ਤਾਂ ਕੋਈ ਕਸੂਰ ਨਹੀਂ ਸੀ ਜੇ ਚਾਹ ਠੰਡੀ ਹੋ ਗਈ ਸੀ, ਵੀ ਉਹਨੂੰ ਕਿਉਂ ਐਂ ਬੋਲਿਆ। ਉਹ ਕਹਿੰਦਾ ਯਾਰ ਪਤਾ ਹੀ ਨਹੀਂ ਇਹਨੂੰ ਕੀ ਹੋਇਆ ਰਹਿੰਦਾ, ਮੂੰਹ ਚੱਕ ਕੇ ਉਦਾਸ ਹੋ ਕੇ ਬੈਠਾ ਰਹਿੰਦਾ। ਕਹਿੰਦਾ ਇਹਦੀ ਸ਼ਕਲ ਵੇਖ ਕੇ ਮੈਨੂੰ ਗੁੱਸਾ ਚੜ੍ਹ ਜਾਂਦਾ। ਉਹ ਕਹਿੰਦਾ ਵੀ ਨਹੀਂ, ਤੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਉਹ ਬਜ਼ੁਰਗ ਆ, ਪਤਾ ਨਹੀਂ ਕਿਹੜੇ ਦੁੱਖ ਦੇ ਵਿੱਚ ਹੋਊ, ਵੀ ਮੈਨੂੰ ਉਹ ਤੇ ਬੜਾ ਤਰਸ ਆਉਂਦਾ। ਤੇ ਇੱਕ ਦਿਨ ਚਲੋ ਮੋਹਨ ਆ ਜਿਹੜਾ ਹਨਾ ਉਹ ਬੈਲ ਮਾਰਦਾ ਤੇ ਚਪੜਾਸੀ ਅੰਦਰ ਆਉਂਦਾ ਤੇ ਮੋਹਨ ਉਸ ਚਪੜਾਸੀ ਨੂੰ ਕਹਿੰਦਾ ਕਿ ਬਾਬਾ ਜੀ ਕੁਰਸੀ ਤੇ ਬੈਠੋ। ਤਾਂ ਉਹ ਚਪੜਾਸੀ ਕਹਿੰਦਾ ਵੀ ਇਹ ਕਿਵੇਂ ਹੋ ਸਕਦਾ ਸਾਹਿਬ, ਤੁਸੀਂ ਮੇਰੇ ਤੋਂ ਵੱਡੇ ਹੋ ਅਹੁਦੇ 'ਚ, ਵੀ ਮੈਂ ਤੁਹਾਡੇ ਬਰਾਬਰ ਕਿਵੇਂ ਬੈਠਾਂ। ਉਹ ਕਹਿੰਦਾ ਕਿ ਬਾਬਾ ਜੀ ਮੈਂ ਤੁਹਾਨੂੰ ਕਹਿਤਾ ਬੈਠੋ, ਵੀ ਮੈਂ ਤੈਨੂੰ ਪੀਅਨ ਨਹੀਂ ਕਹਿ ਰਿਹਾ, ਮੈਂ ਤੈਨੂੰ ਬਾਬਾ ਜੀ ਕਹਿ ਰਿਹਾ, ਬੈਠੋ ਤੁਸੀਂ। ਚੱਲ ਬਾਹਲਾ ਕਹਿਣ ਤੇ ਉਹ ਕਹਿ ਦਿੰਦਾ ਵੀ ਮੈਂ ਇੱਥੇ ਨਹੀਂ ਬਹਿੰਦਾ, ਮੈਂ ਨੀਚੇ ਬਹਿ ਜਾਂਦਾ। ਫਿਰ ਮੋਹਨ ਕਹਿੰਦਾ ਕਿ ਚੱਲ ਐਂ ਨਹੀਂ, ਫਿਰ ਮੈਂ ਵੀ ਖੜ ਜਾਂਦਾ, ਜੇ ਤੂੰ ਨਹੀਂ ਬੈਠਣਾ ਤਾਂ ਖੜ ਕੇ ਗੱਲ ਕਰਦੇ ਆਂ। ਤਾਂ ਪੀਅਨ ਕਹਿੰਦਾ ਵੀ ਨਹੀਂ ਤੁਸੀਂ ਖੜੇ ਨਹੀਂ ਹੋਣਾ, ਤੁਸੀਂ ਬੈਠੋ, ਚੱਲ ਮੈਂ ਬਹਿ ਜਾਂਦਾ। ਚਲੋ ਜ਼ਿਆਦਾ ਕਹਿਣ ਤੇ ਪੀਅਨ ਕੁਰਸੀ ਤੇ ਬਹਿ ਜਾਂਦਾ ਤੇ ਮੋਹਨ ਉਹਨਾਂ ਨੂੰ ਪੁੱਛਦਾ ਕਿ ਮੈਨੂੰ ਇਹ ਦੱਸੋ ਵੀ ਤੁਸੀਂ ਇੰਨੇ ਉਦਾਸ ਤੇ ਚੁੱਪ-ਚੁੱਪ ਕਿਉਂ ਰਹਿੰਦੇ ਹੋ? ਤਾਂ ਉਹ ਪੀਅਨ ਕਹਿੰਦਾ ਕਿ ਕੀ ਕਰੇਂਗਾ ਪੁੱਤ, ਮੇਰੀ ਉਦਾਸੀ ਦਾ ਕਾਰਨ ਜਾਣ ਕੇ ਕੀ ਕਰੇਂਗਾ, ਤੂੰ ਮੇਰੀ ਉਦਾਸੀ ਘੱਟ ਕਰ ਦੇਂਗਾ? ਮੋਹਨ ਕਹਿੰਦਾ ਵੀ ਹੋ ਸਕਦਾ ਮੈਂ ਤੇਰੀ ਉਦਾਸੀ ਘੱਟ ਕਰ ਦਿਆਂ, ਮੈਥੋਂ ਤੁਹਾਡਾ ਇਸ ਤਰ੍ਹਾਂ ਚੁੱਪ ਰਹਿਣਾ ਤੇ ਉਦਾਸ ਰਹਿਣਾ ਵੇਖਿਆ ਨਹੀਂ ਜਾਂਦਾ, ਕਿਰਪਾ ਕਰਕੇ ਤੁਸੀਂ ਮੈਨੂੰ ਦੱਸੋ।
ਤਾਂ ਉਹ ਬਜ਼ੁਰਗ ਕਹਿੰਦਾ ਕਿ ਚੱਲ ਕੋਈ ਨਾ ਪੁੱਤ, ਜਿੱਦੇ ਕੋਈ ਵਿਹਲਾ ਸਮਾਂ ਹੋਇਆ ਉਦੋਂ ਦੱਸੂ, ਹੁਣ ਤੁਸੀਂ ਆਪਣਾ ਕੰਮ ਕਰੋ। ਇਹ ਕਹਿ ਕੇ ਉਹ ਉੱਠ ਕੇ ਚਲਿਆ ਜਾਂਦਾ ਤੇ ਮੋਹਨ ਸਮਝ ਜਾਂਦਾ ਵੀ ਸ਼ਾਇਦ ਉਹ ਗੱਲ ਕਰਨਾ ਨਹੀਂ ਚਾਹੁੰਦਾ। ਚਲੋ ਉਹ ਵੀ ਜ਼ਿਆਦਾ ਨਹੀਂ ਕਹਿੰਦਾ। ਉਸ ਤੋਂ ਬਾਅਦ 2-3 ਦਿਨ ਫਿਰ ਇਸ ਤਰ੍ਹਾਂ ਲੰਘ ਜਾਂਦੇ ਆ। ਮੋਹਨ ਉਸ ਚਪੜਾਸੀ ਨੂੰ ਬੁਲਾਉਂਦਾ, ਹਸਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਹੱਸਦਾ ਨਹੀਂ ਹੈਗਾ। ਤੇ ਅੱਜ ਮੋਹਨ ਦਾ ਦਫ਼ਤਰ ਦੇ ਵਿੱਚ ਕੰਮ ਥੋੜਾ ਜਲਦੀ ਨਿਬੜ ਗਿਆ ਤੇ ਉਹ ਸੋਚਦਾ ਵੀ ਕਿਉਂ ਨਾ ਅੱਜ ਮੈਂ ਇਸ ਬਜ਼ੁਰਗ ਬਾਰੇ ਜਾਣਾਂ। ਉਹ ਆਸੇ-ਪਾਸੇ ਦੇ ਕੁਲੀਗਜ਼ ਨੂੰ ਪੁੱਛਦਾ ਕਿ ਤੁਹਾਨੂੰ ਇਹਦੇ ਬਾਰੇ ਪਤਾ ਕੁਛ? ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੌਣ ਆ ਜਾਂ ਕਿਵੇਂ ਆ ਵੀ, ਪਰ ਇਹ ਚੁੱਪ-ਚੁੱਪ ਜ਼ਰੂਰ ਰਹਿੰਦਾ। ਚਲੋ ਉਹ ਮੋਹਨ ਕਹਿੰਦਾ ਕਿ ਚਪੜਾਸੀ ਨੂੰ ਬੁਲਾ ਕੇ ਕਿ ਤੁਸੀਂ ਕਿੱਥੇ ਰਹਿੰਦੇ ਹੋ, ਮੇਰਾ ਜੀ ਕਰਦਾ ਤੁਹਾਡੇ ਘਰ ਆਉਣ ਨੂੰ। ਉਹ ਕਹਿੰਦਾ ਪੁੱਤ ਵੀ ਮੈਂ ਤਾਂ ਇੱਥੋਂ ਕਾਫੀ ਦੂਰ ਰਹਿਣਾ, ਕੋਈ ਨਾ ਤੂੰ ਮੈਨੂੰ ਪਹਿਲਾਂ ਦੱਸ ਦੀ 2 ਦਿਨ, ਜਿੱਦੇ ਆਉਣਾ ਹੋਇਆ ਮੈਂ ਤੈਨੂੰ ਲੈ ਚੱਲੂੰਗਾ। ਤੇ ਮੋਹਨ ਸੋਚਦਾ ਵੀ ਇਹਨੇ ਮੈਨੂੰ ਲੈ ਕੇ ਨਹੀਂ ਜਾਣਾ। ਉਹ ਉਸੇ ਦਿਨ ਹੀ ਸੋਚ ਲੈਂਦਾ ਵੀ ਜਦੋਂ ਇਹ ਘਰੇ ਗਿਆ ਮੈਂ ਇਹਦਾ ਪਿੱਛਾ ਕਰੂੰ। ਚਲੋ ਜਦੋਂ ਦਫ਼ਤਰ ਦੀ ਛੁੱਟੀ ਹੁੰਦੀ ਆ ਤਾਂ ਪੀਅਨ ਸਾਰੇ ਲੋਕ ਵਗੈਰਾ ਲਾ ਕੇ ਆਪਣੇ ਘਰ ਨੂੰ ਚੱਲ ਪੈਂਦਾ ਤੇ ਮੋਹਨ ਆ ਜਿਹੜਾ ਉਹ ਵੀ ਉਹਦੇ ਪਿੱਛੇ ਚੱਲਦਾ। ਉਹ ਬਜ਼ੁਰਗ ਆ ਜਿਹੜਾ ਕਾਹਲੇ ਕਾਹਲੇ ਕਦਮਾਂ ਨਾਲ ਆਪਣੇ ਘਰ ਵੱਲ ਜਾ ਰਿਹਾ ਹੁੰਦਾ। ਮੋਹਨ ਸੋਚਦਾ ਵੀ ਇੰਨਾ ਬਜ਼ੁਰਗ ਹੋਣ ਦੇ ਬਾਵਜੂਦ ਵੀ ਇਹਦੇ 'ਚ ਕਿੰਨੀ ਐਨਰਜੀ ਆ, ਕਿਉਂਕਿ ਉਹਦੇ ਪਿੱਛੇ ਜਾਂਦਾ ਜਾਂਦਾ ਮੋਹਨ ਆ ਜਿਹੜਾ ਉਹਦਾ ਸਾਹ ਚੜ ਜਾਂਦਾ, ਪਰ ਉਹ ਬਜ਼ੁਰਗ ਫਿਰ ਵੀ ਕਾਹਲੇ ਕਾਹਲੇ ਕਦਮਾਂ ਨਾਲ ਉਹਦੇ ਅੱਗੇ ਅੱਗੇ ਜਾਂਦਾ ਹੁੰਦਾ। ਉਹ ਬਜ਼ੁਰਗ ਅੱਗੇ ਕਿਸੇ ਘਰ ਦੇ ਵਿੱਚ ਜਾਂਦਾ, ਉਹ ਘਰ ਦਾ ਦਰਵਾਜ਼ਾ ਅੱਧਾ ਬੰਦ ਹੁੰਦਾ ਤੇ ਉਹ ਦਰਵਾਜ਼ਾ ਖੋਲ੍ਹਦਾ ਤੇ ਘਰ ਦੇ ਵਿੱਚ ਚਲਿਆ ਜਾਂਦਾ ਤੇ ਮੋਹਨ ਆ ਜਿਹੜਾ ਉਹ ਦਰਵਾਜ਼ੇ ਦੇ ਵਿੱਚ ਹੀ ਖੜ ਜਾਂਦਾ। ਬਜ਼ੁਰਗ ਜਾ ਕੇ ਅੱਗੇ ਆਸੇ-ਪਾਸੇ ਨਿਗਾਹ ਮਾਰਦਾ ਤੇ ਉਹਦੇ ਘਰ ਦੇ ਵਿਹੜੇ ਵਿੱਚ ਇੱਕ ਟੁੱਟਿਆ ਜਿਹਾ ਨਲਕਾ ਹੁੰਦਾ ਤੇ ਉਹਦੇ ਹੇਠਾਂ ਹੀ ਇੱਕ ਘੜਾ ਪਿਆ ਹੁੰਦਾ। ਉਹ ਬਜ਼ੁਰਗ ਉਸ ਘੜੇ ਦਾ ਚੱਪਣ ਚੱਕਦਾ ਤੇ ਉੱਤੇ ਗਲਾਸ ਪਿਆ ਹੁੰਦਾ, ਉਹ ਗਲਾਸ ਪਾਣੀ ਦਾ ਭਰਦਾ ਤੇ ਜਦੋਂ ਉਹ ਮੂੰਹ ਉੱਚਾ ਕਰਕੇ ਪਾਣੀ ਪੀਣ ਲੱਗਦਾ ਤਾਂ ਉਹਦੀ ਨਜ਼ਰ ਆ ਜਿਹੜੀ ਉਹ ਮੋਹਨ ਤੇ ਪੈ ਜਾਂਦੀ ਆ ਤੇ ਮੋਹਨ ਨੂੰ ਕਹਿੰਦਾ ਵੀ ਹਾਂਜੀ ਸਾਹਿਬ ਦੱਸੋ ਤੁਸੀਂ ਕਿਵੇਂ? ਉਹ ਕਹਿੰਦਾ ਬਾਬਾ ਮੈਨੂੰ ਸਾਹਿਬ ਨਾ ਕਹਿ, ਇੱਥੇ ਮੈਂ ਤੇਰਾ ਸਾਹਿਬ ਨਹੀਂ, ਮੈਂ ਤਾਂ ਤੈਨੂੰ ਮਿਲਣ ਆਇਆ ਸੀ, ਮੇਰਾ ਜੀ ਕਰਦਾ ਸੀ ਕਿ ਤੇਰੇ ਨਾਲ ਬਹਿ ਕੇ ਮੈਂ ਬਹੁਤ ਸਾਰੀਆਂ ਗੱਲਾਂ ਕਰਾਂ। ਉਹ ਬਜ਼ੁਰਗ ਕਹਿੰਦਾ ਕਿ ਅੱਛਾ ਫਿਰ ਤੂੰ ਹਟਦਾ ਨਹੀਂ ਮੇਰਾ ਰਾਜ ਜਾਣੇ ਬਿਨਾਂ? ਉਹ ਕਹਿੰਦਾ ਵੀ ਨਹੀਂ ਹਟਦਾ, ਮੈਂ ਤੇਰਾ ਦੁੱਖ ਤੇਰਾ ਦਰਦ ਵੰਡਾਉਣਾ ਚਾਹਣਾ, ਤੂੰ ਮੈਨੂੰ ਦੱਸ ਤੈਨੂੰ ਕੀ ਦੁੱਖ ਆ? ਤਾਂ ਉਹ ਬਜ਼ੁਰਗ ਕਹਿੰਦਾ ਫਿਰ ਆ ਜਾ ਬਹਿ ਜਾ। ਚੱਲ ਬਜ਼ੁਰਗ ਅੰਦਰ ਕਮਰੇ 'ਚ ਲਿਜਾਂਦਾ, ਉਹ ਕਮਰੇ ਦੀ ਹਾਲਤ ਆ ਜਿਹੜੀ ਕਾਫੀ ਖਸਤਾ ਹੁੰਦੀ ਆ ਤੇ ਜਿਹੜਾ ਮੋਹਨ ਆ ਉੱਥੇ ਬਹਿ ਜਾਂਦਾ। ਬਜ਼ੁਰਗ ਪਾਣੀ ਦਾ ਗਲਾਸ ਭਰ ਕੇ ਲਿਆਉਂਦਾ, ਮੋਹਨ ਪਾਣੀ ਪੀਣ ਲੱਗਦਾ ਤਾਂ ਉਹ ਪਾਣੀ ਬਹੁਤ ਖਾਰਾ ਹੁੰਦਾ, ਪਰ ਨਾ ਚਾਹੁੰਦੇ ਹੋਏ ਵੀ ਮੋਹਨ ਉਹ ਪਾਣੀ ਪੀ ਲੈਂਦਾ। ਫਿਰ ਉਹ ਬਜ਼ੁਰਗ ਨੂੰ ਬਿਠਾਉਂਦਾ ਤੇ ਕਹਿੰਦਾ ਦੱਸੋ ਤੁਹਾਡੀ ਉਦਾਸੀ ਦਾ ਕਾਰਨ ਤੇ ਤੁਸੀਂ ਇੱਥੇ ਇਕੱਲੇ ਰਹਿੰਦੇ ਹੋ, ਘਰ ਦੇ ਵਿੱਚ ਕੋਈ ਨਹੀਂ? ਤਾਂ ਬਜ਼ੁਰਗ ਕਹਿੰਦਾ ਵੀ ਇਸ ਘਰ ਦੇ ਵਿੱਚ ਮੈਂ ਬਿਲਕੁਲ ਇਕੱਲਾ ਰਹਿਣਾ। ਉਹ ਕਹਿੰਦਾ ਵੀ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਨਹੀਂ? ਤਾਂ ਫਿਰ ਉਹ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਆਪਣੀ ਕਹਾਣੀ ਦੱਸਣੀ ਸ਼ੁਰੂ ਕਰਦਾ। ਕਹਿੰਦਾ 1947 ਦੀ ਵੰਡ ਵੇਲੇ ਜਦੋਂ ਭਾਰਤ ਤੇ ਪਾਕਿਸਤਾਨ ਨੂੰ ਅਲੱਗ ਕੀਤਾ ਗਿਆ ਤਾਂ ਮੈਂ ਆਪਣੇ ਪਰਿਵਾਰ ਦੇ ਵਿੱਚ ਬਹੁਤ ਖੁਸ਼ੀ-ਖੁਸ਼ੀ ਰਹਿੰਦਾ ਸੀ।
ਮੈਂ ਇੱਕ ਘਰ ਦੇ ਵਿੱਚ ਕੰਮ ਕਰਦਾ ਸੀ, ਮੁਸਲਮਾਨ ਜਾਤੀ ਆ ਮੇਰੀ। ਜਿਸ ਘਰ ਦੇ ਵਿੱਚ ਮੈਂ ਕੰਮ ਕਰਦਾ ਸੀ, ਉਸ ਘਰ ਦੀ ਕੁੜੀ ਹੈ ਜਿਹੜੀ, ਉਹ ਮੈਨੂੰ ਪਸੰਦ ਕਰਨ ਲੱਗੀ। ਮੈਂ ਵੀ ਉਹਨੂੰ ਪਸੰਦ ਕਰਦਾ ਸੀ। ਅਸੀਂ ਘਰਦਿਆਂ ਨੂੰ ਮਸਾਂ ਮਨਾ ਕੇ ਵਿਆਹ ਕਰਵਾਇਆ ਸੀ, ਕਿਉਂਕਿ ਅਸੀਂ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਤੇ ਉਸ ਕੁੜੀ, ਮਤਲਬ ਮੇਰੀ ਪਤਨੀ ਦੇ ਅੱਬੂ ਪਹਿਲਾਂ ਤਾਂ ਮੰਨਦੇ ਨਹੀਂ ਸੀ, ਫਿਰ ਉਹ ਆਪਣੀ ਕੁੜੀ ਲਈ ਸਾਡਾ ਨਿਕਾਹ ਕਰਨ ਨੂੰ ਮੰਨ ਗਏ ਸੀ। ਅਸੀਂ ਨਿਕਾਹ ਕੀਤਾ ਤੇ ਅਸੀਂ ਇੱਕ ਦੂਜੇ ਨਾਲ ਬਹੁਤ ਖੁਸ਼-ਖੁਸ਼ ਰਹਿਣ ਲੱਗੇ। ਜ਼ਿੰਦਗੀ ਵਧੀਆ ਸੋਹਣੀ ਲੰਘ ਰਹੀ ਸੀ। ਰੱਬ ਨੇ ਸਾਨੂੰ ਸਾਡੇ ਪਿਆਰ ਦੀ ਸੁਗਾਤ ਇੱਕ ਬੇਟਾ ਦਿੱਤਾ। ਮੇਰੇ ਬੇਟੇ ਦੇ ਜਨਮ ਤੋਂ ਬਾਅਦ ਮੇਰੀ ਪਤਨੀ ਬਹੁਤ ਜ਼ਿਆਦਾ ਖੁਸ਼ ਰਹਿੰਦੀ ਤੇ ਮੈਂ ਵੀ ਬਹੁਤ ਖੁਸ਼ ਰਹਿੰਦਾ। ਅਸੀਂ ਆਪਣੇ ਛੋਟੇ ਜਿਹੇ ਪਰਿਵਾਰ ਦੇ ਵਿੱਚ ਬਹੁਤ ਰਾਜੀ ਖੁਸ਼ੀ ਸੀ ਕਿ ਇੱਕ ਦਿਨ ਅਚਾਨਕ ਹੱਲਾ ਗੁੱਲਾ ਪੈ ਗਿਆ, ਦੰਗੇ ਹੋਣ ਲੱਗੇ। ਜਿਹੜੀ ਗਲੀ ਦੇ ਵਿੱਚ ਅਸੀਂ ਰਹਿੰਦੇ ਸੀ, ਉਹਦੇ ਵਿੱਚ ਸਿੱਖ ਭਰਾ ਵੀ ਰਹਿੰਦੇ ਸੀ, ਮੁਸਲਮਾਨ ਵੀ ਰਹਿੰਦੇ ਸੀ। ਬੰਦਾ ਬੰਦੇ ਦਾ ਵੈਰੀ ਹੋ ਗਿਆ ਤੇ ਸਾਰੇ ਲੋਕ ਆਪਣੀ ਜਾਨ ਬਚਾ ਕੇ ਭੱਜਣ ਲੱਗੇ। ਜਦੋਂ ਰੌਲਾ ਪਿਆ, ਪਹਿਲਾਂ ਮੈਨੂੰ ਇਹ ਸੀ ਵੀ ਨਹੀਂ, ਇੱਕ ਗਲੀ ਦੇ ਵਿੱਚ ਰਹਿਣੇ ਆ ਸਾਰੇ ਇੱਕ ਦੂਜੇ ਦੇ ਭੈਣ ਭਰਾ, ਵੀ ਸਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਊ। ਪਰ ਲੋਕੀ ਅੱਗ ਲਾਉਂਦੇ ਘਰਾਂ ਦੇ ਵਿੱਚ, ਔਰਤਾਂ ਦੀਆਂ ਇੱਜ਼ਤਾਂ ਲੁੱਟਦੇ ਫਿਰਦੇ ਸੀ। ਇਹ ਸਾਰਾ ਕੁਝ ਵੇਖ ਕੇ ਮੇਰੇ ਘਰ ਵਾਲੀ ਮੈਨੂੰ ਕਹਿੰਦੀ ਵੀ ਚੱਲ ਆਪਾਂ ਚੱਲੀਏ, ਆਪਾਂ ਨੂੰ ਪਾਕਿਸਤਾਨ ਜਾਣਾ ਪੈਣਾ। ਕਹਿੰਦਾ ਮੈਂ ਆਪਣੀ ਘਰ ਵਾਲੀ ਦੀ ਬਾਂਹ ਫੜੀ ਤੇ ਉੱਥੋਂ ਅਸੀਂ ਭੱਜ ਲਏ। ਪਰ ਕਹਿੰਦਾ ਰਸਤੇ ਦੇ ਵਿੱਚ ਹੀ ਕੁਝ ਲੋਕਾਂ ਨੇ ਮੇਰੇ ਘਰ ਵਾਲੀ ਨੂੰ ਮੇਰੇ ਤੋਂ ਖੋਹ ਲਿਆ ਤੇ ਉਹਦੀ ਇੱਜ਼ਤ ਲੁੱਟੀ ਮੇਰੇ ਸਾਹਮਣੇ। ਮੇਰੇ ਘਰ ਵਾਲੀ ਦੀ ਜੋ ਹਾਲਤ ਹੋਈ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਘਰ ਵਾਲੀ ਦੀ ਇੱਜ਼ਤ ਤਾਰ-ਤਾਰ ਹੁੰਦੀ ਵੇਖੀ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਉਸ ਤੋਂ ਬਾਅਦ ਉਹਨਾਂ ਦਰਿੰਦਿਆਂ ਨੇ ਮੇਰੇ ਘਰ ਵਾਲੀ ਨੂੰ ਉੱਥੇ ਹੀ ਵੱਢ ਕੇ ਮਾਰ ਦਿੱਤਾ ਤੇ ਮਰਦੀ ਮਰਦੀ ਮੇਰੇ ਘਰ ਵਾਲੀ ਕਹਿੰਦੀ ਕਿ ਤੂੰ ਆਪਣੇ ਪਿਆਰ ਦੀ ਨਿਸ਼ਾਨੀ ਨੂੰ ਬਚਾ ਲਾ, ਮੇਰੇ ਪੁੱਤ ਨੂੰ ਬਚਾ ਲਾ ਤੇ ਤੂੰ ਭੱਜ ਜਾ। ਕਹਿੰਦਾ ਮੇਰੇ ਕੋਲੇ ਕੋਈ ਰਸਤਾ ਬਚਿਆ ਨਹੀਂ ਸੀ। ਮੈਂ ਬੇਗੈਰਤ ਕਹਿੰਦਾ ਆਪਣੀ ਮਰਦੀ ਹੋਈ ਪਤਨੀ ਨੂੰ ਉੱਥੇ ਛੱਡ ਕੇ ਆਪਣੇ ਪੁੱਤ ਨੂੰ ਕਹਿੰਦਾ ਸੀਨੇ ਨਾਲ ਲਾ ਕੇ ਭੱਜ ਲਿਆ। ਅੱਗੇ ਕਹਿੰਦਾ ਭੱਜਿਆ ਜਾਂਦਾ ਭੱਜਿਆ ਮੈਨੂੰ ਕਹਿੰਦਾ ਕੋਈ ਮੁਸਲਮਾਨ ਭਰਾ ਮਿਲਿਆ ਤੇ ਉਹਨੇ ਮੈਨੂੰ ਆਪਣੇ ਘਰ ਦੇ ਵਿੱਚ ਪਨਾਹ ਦੇਤੀ ਵੀ ਤੂੰ ਇੱਥੇ ਰੁਕ ਜਾ। ਕਹਿੰਦਾ ਮੈਂ ਉਹਦੇ ਘਰੇ ਰਿਹਾ ਤੇ ਉਸ ਤੋਂ ਬਾਅਦ ਕਹਿੰਦਾ ਮੈਂ ਉਸ ਵੀਰ ਨੂੰ ਪੁੱਛਿਆ ਕਿ ਤੁਸੀਂ ਇੱਥੇ ਹੀ ਰਹਿਣਾ, ਤੁਸੀਂ ਨਹੀਂ ਜਾਣਾ? ਉਹ ਕਹਿੰਦਾ ਕਿ ਇੱਥੇ ਮਾਹੌਲ ਕੁਛ ਠੀਕ ਆ, ਲੋੜ ਪਈ ਤਾਂ ਆਪਾਂ ਨੂੰ ਜਾਣਾ ਪਊਗਾ, ਜੇ ਮੈਂ ਗਿਆ ਤਾਂ ਤੈਨੂੰ ਵੀ ਲੈ ਕੇ ਜਾਊਂ। ਕਹਿੰਦਾ ਚਲੋ ਦੰਗੇ ਸੀ ਜਿਹੜੇ ਉਹ ਕਾਫੀ ਦਿਨ ਚੱਲਦੇ ਰਹੇ ਤੇ ਅਸੀਂ ਬਚ ਗਏ। ਕਹਿੰਦਾ ਅਸੀਂ ਆਪਣਾ ਭੇਸ ਸੀ ਜਿਹੜਾ ਉਹ ਬਦਲ ਲਿਆ, ਅਸੀਂ ਪੱਗਾਂ ਬੰਨੀਆਂ ਸਿਰ ਤੇ ਤੇ ਆਪਣੇ ਆਪ ਦਾ ਹੁਲੀਆ ਉਵੇਂ ਬਣਾ ਲਿਆ ਸਿੱਖਾਂ ਦੀ ਤਰ੍ਹਾਂ, ਕਿਉਂਕਿ ਅਸੀਂ ਭਾਰਤ ਛੱਡ ਕੇ ਜਾਣਾ ਨਹੀਂ ਚਾਹੁੰਦੇ ਸੀ। ਚਲੋ ਕਹਿੰਦਾ ਮੇਰਾ ਬੇਟਾ ਸੀ ਜਿਹੜਾ, ਉਹ ਕਹਿੰਦਾ ਮੇਰੇ ਨਾਲ ਹੀ ਰਹਿੰਦਾ ਸੀ, ਕਿਉਂਕਿ ਉਹ ਆਪਣੀ ਮਾਂ ਨੂੰ ਯਾਦ ਕਰਦਾ ਸੀ ਤੇ ਮੈਂ ਵੀ ਉਹਦੀ ਮਾਂ ਨੂੰ ਯਾਦ ਕਰਕੇ ਬਹੁਤ ਰੋਂਦਾ ਸੀ। ਕਹਿੰਦਾ ਮੈਂ ਤੇ ਮੇਰਾ ਬੇਟਾ ਉਸ ਮੁਸਲਮਾਨ ਦੇ ਘਰ ਰਹਿੰਦੇ ਰਹੇ।
ਇੱਕ ਦਿਨ ਕਹਿੰਦਾ ਮੈਨੂੰ ਬਾਹਰ ਕੋਈ ਛੋਟਾ ਜਿਹਾ ਕੰਮ ਸੀ, ਮੈਂ ਕੁਛ ਲੈਣ ਜਾਣਾ ਸੀ ਤੇ ਮੈਂ ਆਪਣੇ ਬੇਟੇ ਨੂੰ ਛੱਡ ਕੇ ਉੱਥੋਂ ਚਲਿਆ ਗਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਬੇਟੇ ਦਾ ਧਿਆਨ ਰੱਖਿਓ, ਮੈਂ ਆਉਣਾ। ਕਹਿੰਦਾ ਮੈਂ ਬਾਜ਼ਾਰ ਦੇ ਵਿੱਚ ਸਮਾਨ ਲੈਣ ਗਿਆ ਤਾਂ ਉੱਥੇ ਵੀ ਹੱਲਾ ਗੁੱਲਾ, ਦੰਗੇ ਫਸਾਦ ਹੋ ਰਹੇ ਸੀ। ਮੈਂ ਕਹਿੰਦਾ ਸਮਾਨ ਤਾਂ ਕੀ ਲੈਣਾ ਸੀ, ਕਹਿੰਦਾ ਮੈਂ ਉੱਥੋਂ ਭੱਜਿਆ ਤੇ ਭੱਜ ਕੇ ਜਾ ਕੇ ਵੀ ਮੈਂ ਆਪਣੇ ਬੇਟੇ ਦੀ ਜਾਨ ਬਚਾਵਾਂ। ਜਦੋਂ ਕਹਿੰਦਾ ਮੈਂ ਉਸ ਘਰ ਦੇ ਵਿੱਚ ਗਿਆ ਤਾਂ ਉਹ ਜਿਹੜਾ ਘਰ ਦਾ ਮਾਲਕ ਸੀ ਤੇ ਮੇਰਾ ਬੇਟਾ ਘਰ ਦੇ ਵਿੱਚ ਨਹੀਂ ਸੀ। ਮੈਂ ਉਹਨਾਂ ਨੂੰ ਸਾਰੇ ਘਰ ਦੇ ਵਿੱਚ ਲੱਭਿਆ, ਪਰ ਕਹਿੰਦਾ ਦੰਗੇ ਇੰਨੇ ਕੁ ਭੜਕ ਚੁੱਕੇ ਸੀ ਵੀ ਮੇਰੇ ਲਈ ਸੋਚਣ ਦਾ ਕੋਈ ਟਾਈਮ ਹੀ ਨਹੀਂ ਸੀ। ਮੈਂ ਵੀ ਉੱਥੋਂ ਆਪਣੀ ਜਾਨ ਬਚਾ ਕੇ ਭੱਜ ਲਿਆ। ਭੱਜ ਕੇ ਕਹਿੰਦਾ ਕਿਵੇਂ ਨਾ ਕਿਵੇਂ ਕਹਿੰਦਾ ਮੈਂ ਆਪਣੀ ਜਾਨ ਬਚਾਈ। 2-4 ਦਿਨਾਂ ਬਾਅਦ ਮਾਹੌਲ ਆ ਜਿਹੜਾ ਉਹ ਥੋੜ੍ਹਾ ਸ਼ਾਂਤ ਹੋਇਆ ਤੇ ਮੈਂ ਆਪਣੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਬੱਚਾ ਮੈਨੂੰ ਕਿਤੇ ਨਹੀਂ ਮਿਲਿਆ। ਮੈਂ ਆਪਣੇ ਬੱਚੇ ਨੂੰ ਹਰ ਕਿਤੇ ਲੱਭਿਆ ਤੇ ਮੈਨੂੰ ਇਹ ਲੱਗਣ ਲੱਗਿਆ ਵੀ ਸ਼ਾਇਦ ਮੇਰੇ ਬੱਚੇ ਦੀ ਵੀ ਇਹਨਾਂ ਦੰਗਿਆਂ ਦੇ ਵਿੱਚ ਮੌਤ ਹੋ ਗਈ। ਉਸ ਤੋਂ ਬਾਅਦ ਕਹਿੰਦਾ ਮੈਂ ਬਿਲਕੁਲ ਟੁੱਟ ਗਿਆ, ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨੀ ਪਈ। ਬਹੁਤ ਕਹਿੰਦਾ ਪਰਿਵਾਰ ਉੱਜੜੇ, ਬਹੁਤਾਂ ਦੇ ਹਾਲਾਤ ਮੇਰੇ ਨਾਲੋਂ ਵੀ ਮਾੜੇ ਸੀ, ਉਹਨਾਂ ਵੱਲ ਵੇਖ ਵੇਖ ਕੇ ਟਾਈਮ ਪਾਸ ਕਰਨਾ ਪਿਆ। ਹੁਣ ਕਹਿੰਦਾ ਅੱਜ ਉਸ ਗੱਲ ਨੂੰ 25 ਸਾਲ ਬੀਤ ਚੁੱਕੇ ਆ ਤੇ ਮੈਂ ਆਪਣੇ ਬੇਟੇ ਨੂੰ ਲੱਭ ਲੱਭ ਕੇ ਥੱਕ ਚੁੱਕਿਆ। ਮੇਰੀ ਤੇ ਮੇਰੀ ਘਰਵਾਲੀ ਦੇ ਪਿਆਰ ਦੀ ਨਿਸ਼ਾਨੀ ਮੇਰਾ ਉਹ ਪੁੱਤ ਮੇਰੇ ਤੋਂ ਹਮੇਸ਼ਾ ਲਈ ਵਿਛੜ ਗਿਆ। ਉਸ ਪੁੱਤਰ ਤੇ ਪਤਨੀ ਦੀ ਯਾਦ ਦੇ ਵਿੱਚ ਮੈਂ ਉਦਾਸ ਰਹਿਣਾ। ਜਿਉਂਦੇ ਜੀ ਮਰਿਆ ਨਹੀਂ ਜਾਂਦਾ, ਪਰ ਮੈਨੂੰ ਕਦੇ ਨਾ ਕਦੇ ਉਮੀਦ ਜਾਗ ਜਾਂਦੀ ਹੈ ਕਿ ਸ਼ਾਇਦ ਮੇਰਾ ਪੁੱਤ ਮੈਨੂੰ ਮਿਲ ਜੇ। ਹਜੇ ਵੀ ਮੈਂ ਸਾਰੇ ਮੁੰਡਿਆਂ ਦੇ ਵਿੱਚੋਂ ਆਪਣੇ ਪੁੱਤ ਦੇ ਜਿਹੜੇ ਆ ਚਿਹਰੇ ਨੂੰ ਪਛਾਣਦਾ ਰਹਿਣਾ, ਪਰ ਕਹਿੰਦਾ ਸ਼ਾਇਦ ਮੇਰਾ ਪੁੱਤ ਤਾਂ ਜੇ ਕਿਤੇ ਜਿਉਂਦਾ ਵੀ ਹੋਇਆ ਉਹ ਮੈਨੂੰ ਭੁੱਲ ਚੁੱਕਿਆ ਹੋਊਗਾ। ਉਸ ਬਜ਼ੁਰਗ ਦੀਆਂ ਗੱਲਾਂ ਸੁਣ ਕੇ ਮੋਹਨ ਉਸ ਬਜ਼ੁਰਗ ਦਾ ਹੱਥ ਫੜ ਲੈਂਦਾ ਤੇ ਉਹਨੂੰ ਕਹਿੰਦਾ ਕਿ ਤੁਹਾਡਾ ਪੁੱਤ ਦੀ ਤੁਹਾਡੇ ਕੋਲ ਕੋਈ ਫੋਟੋ ਹੈਗੀ ਆ? ਉਹ ਕਹਿੰਦਾ ਵੀ ਨਹੀਂ, ਮੇਰੇ ਕੋਲ ਆਪਣੇ ਪੁੱਤ ਦੀ ਕੋਈ ਫੋਟੋ ਨਹੀਂ, ਪਰ ਹਾਂ ਜੇ ਮੇਰਾ ਪੁੱਤ ਮੇਰੇ ਕੋਲ ਘੰਟਾ ਘੜੀ ਕਿਤੇ ਬਹਿ ਕੇ ਮਿਲੇ ਮੈਨੂੰ ਤਾਂ ਮੈਂ ਉਹਨੂੰ ਪਛਾਣ ਲੂੰਗਾ। ਤਾਂ ਫਿਰ ਮੋਹਨ ਉਹਨੂੰ ਕਹਿੰਦਾ ਕਿ ਚੱਲ ਐਂ ਕਰੋ ਵੀ ਤੁਸੀਂ ਮੇਰੇ ਨਾਲ ਚੱਲੋ। ਉਹ ਕਹਿੰਦਾ ਵੀ ਕਿੱਥੇ? ਕਹਿੰਦਾ ਚਲੋ ਮੇਰੇ ਘਰ ਚੱਲੋ। ਚਲੋ ਉਹ ਬਜ਼ੁਰਗ ਕਹਿੰਦਾ ਵੀ ਮੈਂ ਤੇਰੇ ਘਰ ਜਾ ਕੇ ਕੀ ਕਰੂੰ? ਤਾਂ ਮੋਹਨ ਕਹਿੰਦਾ ਵੀ ਤੁਸੀਂ ਚੱਲੋ ਤਾਂ ਸਹੀ। ਉਹ ਬਜ਼ੁਰਗ ਮੋਹਨ ਦੇ ਨਾਲ ਤੁਰ ਪੈਂਦਾ। ਮੋਹਨ ਉਸ ਬਜ਼ੁਰਗ ਨੂੰ ਲੈ ਕੇ ਆਉਂਦਾ। ਪਹਿਲਾਂ ਉਹ ਆਪਣੇ ਦਫ਼ਤਰ ਕੋਲ ਆਉਂਦਾ ਜਿੱਥੇ ਉਹਦੀ ਗੱਡੀ ਖੜ੍ਹੀ ਹੁੰਦੀ ਆ ਤੇ ਗੱਡੀ 'ਚ ਬਿਠਾ ਕੇ ਉਹਨੂੰ ਆਪਣੇ ਘਰ ਲੈ ਜਾਂਦਾ। ਘਰ ਲਿਜਾ ਕੇ ਉਹ ਡਰਾਇੰਗ ਰੂਮ ਦੇ ਵਿੱਚ ਬਹਿੰਦੇ ਆ ਤੇ ਉਹ ਬਜ਼ੁਰਗ ਵੇਖਦਾ ਹਨਾ ਆਸੇ-ਪਾਸੇ ਡਰਾਇੰਗ ਰੂਮ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਹੁੰਦੀਆਂ ਨੇ। ਉਸ ਤੋਂ ਬਾਅਦ ਮੋਹਨ ਆਪਣੀ ਪਤਨੀ ਨੂੰ ਆਵਾਜ਼ ਮਾਰਦਾ ਤੇ ਉਹਦੀ ਪਤਨੀ ਘੁੰਡ ਕੱਢ ਕੇ ਡਰਾਇੰਗ ਰੂਮ ਦੇ ਵਿੱਚ ਆ ਕੇ ਉਸ ਬਜ਼ੁਰਗ ਦੇ ਪੈਰੀਂ ਹੱਥ ਲਾਉਂਦੀ ਆ ਤੇ ਉਹਨੂੰ ਪਾਣੀ ਦਿੰਦੀ ਆ। ਤੇ ਉਸ ਤੋਂ ਬਾਅਦ ਮੋਹਨ ਆਪਣੀ ਪਤਨੀ ਨੂੰ ਕਹਿੰਦਾ ਵੀ ਤੂੰ ਇੱਥੇ ਬਹਿ ਜਾ, ਤੇ ਉਸ ਬਜ਼ੁਰਗ ਨੂੰ ਕਹਿੰਦਾ ਕਿ ਬਾਬਾ ਜੀ ਤੁਸੀਂ ਮੈਨੂੰ ਪਛਾਣਿਆ? ਉਹ ਕਹਿੰਦਾ ਵੀ ਨਹੀਂ ਪੁੱਤ, ਮੈਂ ਤੈਨੂੰ ਪਛਾਣਨ ਨੂੰ ਕਿਹੜਾ ਮੈਂ ਤੈਨੂੰ ਜਾਣਦਾ, ਵੀ ਹੁਣੇ ਹੁਣੇ ਤੂੰ ਹਨਾ ਡਿਊਟੀ ਜੁਆਇਨ ਕੀਤੀ ਆ, ਮੈਨੂੰ ਇੰਨਾ ਪਤਾ ਵੀ ਮੈਂ ਤੇਰੇ ਦਫ਼ਤਰ ਦਾ ਚਪੜਾਸੀ ਆ।
ਤਾਂ ਮੋਹਨ ਆਪਣੀ ਪਤਨੀ ਨੂੰ ਕਹਿੰਦਾ ਕਿ ਪੁਰਾਣੀ ਐਲਬਮ ਲੈ ਕੇ ਆ ਅਲਮਾਰੀ ਚੋਂ ਕੱਢ ਕੇ। ਚਲੋ ਉਹ ਐਲਬਮ ਲੈ ਕੇ ਆਉਂਦੀ ਆ, ਤਾਂ ਮੋਹਨ ਇੱਕ ਫੋਟੋ ਕੱਢਦਾ, ਛੋਟੀ ਜਿਹੀ ਫੋਟੋ ਕੱਢ ਕੇ ਤੇ ਉਹ ਆਪਣੇ ਜਿਹੜਾ ਉਹ ਬਜ਼ੁਰਗ ਨਾਲ ਲੈ ਕੇ ਆਇਆ ਹੁੰਦਾ ਚਪੜਾਸੀ ਬਜ਼ੁਰਗ ਨੂੰ ਦਿਖਾਉਂਦਾ, ਕਹਿੰਦਾ ਕਿ ਆਹ ਫੋਟੋ ਤੁਹਾਨੂੰ ਪਤਾ ਕਿਸ ਦੀ ਆ? ਤੇ ਉਹ ਬਜ਼ੁਰਗ ਆ ਜਿਹੜਾ ਉਹ ਕਹਿੰਦਾ ਕਿ ਵੀ ਹਾਂ, ਮੈਂ ਇਸ ਫੋਟੋ ਨੂੰ ਕਿਵੇਂ ਭੁੱਲ ਸਕਦਾ, ਇਹ ਤਾਂ ਮੇਰੀ ਪਤਨੀ ਦੀ ਤੇ ਮੇਰੇ ਬੇਟੇ ਦੀ ਫੋਟੋ ਆ, ਤੇਰੇ ਕੋਲ ਕਿਵੇਂ ਆਈ? ਤਾਂ ਫਿਰ ਮੋਹਨ ਉਸ ਬਜ਼ੁਰਗ ਨੂੰ ਕਹਿੰਦਾ ਵੀ ਇਹ ਫੋਟੋ ਵਾਲਾ ਬੱਚਾ ਕੋਈ ਹੋਰ ਨਹੀਂ, ਮੈਂ ਹੀ ਆ। ਤੇ ਬਜ਼ੁਰਗ ਭੱਜ ਕੇ ਮੋਹਨ ਨੂੰ ਆਪਣੇ ਗਲ ਨਾਲ ਲਾਉਂਦਾ ਤੇ ਉਹਨੂੰ ਕਹਿੰਦਾ ਕਿ ਤੂੰ ਆ ਮੇਰਾ ਪੁੱਤ? ਉਹ ਕਹਿੰਦਾ ਵੀ ਹਾਂ ਅੱਬਾ, ਮੈਂ ਤੇਰਾ ਪੁੱਤ ਆ। ਤੇ ਉਹ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ ਹਨਾ ਵੀ ਮੈਂ ਤੇਰਾ ਅੱਬੂ ਆ? ਉਹ ਕਹਿੰਦਾ ਵੀ ਜਦੋਂ ਮੈਂ ਜੁਆਇਨ ਕੀਤਾ ਤਾਂ ਮੈਂ ਤੁਹਾਡੇ ਚਿਹਰੇ ਦੀ ਉਦਾਸੀ ਵੇਖੀ ਤੇ ਮੈਨੂੰ ਤੁਹਾਡਾ ਚਿਹਰਾ ਜਾਣਿਆ ਪਛਾਣਿਆ ਲੱਗਿਆ, ਤੇ ਮੈਂ ਘਰ ਆ ਕੇ ਆਪਣੀ ਪਤਨੀ ਕੋਲ ਗੱਲ ਕੀਤੀ, ਮੈਂ ਆਪਣੀਆਂ ਪੁਰਾਣੀਆਂ ਫੋਟੋਆਂ ਦੇਖਣ ਲੱਗਿਆ। ਇਹ ਫੋਟੋ ਵੀ ਜਦੋਂ ਦੰਗਿਆਂ ਵੇਲੇ ਆਪਾਂ ਘਰ ਦੇ ਵਿੱਚੋਂ ਸਾਰਾ ਸਮਾਨ ਜਿਹੜਾ ਚੁੱਕ ਕੇ ਲਿਆਏ ਸੀ, ਅੱਧਾ ਤਾਂ ਆਪਣਾ ਉੱਥੇ ਹੀ ਰਹਿ ਗਿਆ ਸੀ, ਪਰ ਇੱਕ ਛੋਟਾ ਜਿਹਾ ਥੈਲਾ ਸੀ ਜਿਹੜਾ ਜਿਹਦੇ ਵਿੱਚ ਉਸ ਘਰ ਦੇ ਮਾਲਕ ਨੇ ਮੇਰੇ 2-4 ਕੱਪੜੇ ਪਾਏ ਤੇ ਉਹ ਥੈਲਾ ਚੱਕ ਕੇ ਨਾਲ ਹੀ ਭੱਜ ਲਿਆ। ਉਸ ਤੋਂ ਬਾਅਦ ਥੋੜ੍ਹੇ ਜਿਹੇ ਦਿਨਾਂ ਬਾਅਦ ਉਸ ਬਜ਼ੁਰਗ ਦੀ ਵੀ ਮੌਤ ਹੋ ਗਈ, ਦੰਗਿਆਂ ਦੇ ਹੱਥ ਚੜ੍ਹ ਗਿਆ। ਪਰ ਮੈਂ ਉਸ ਥੈਲੇ ਨੂੰ ਗਲ ਨਾਲ ਲਾ ਕੇ, ਹਿੱਕ ਨਾਲ ਲਾ ਕੇ ਕਿਸੇ ਦੇ ਘਰੇ ਜਾ ਵੜਿਆ ਤੇ ਉਹਨਾਂ ਨੇ ਮੈਨੂੰ ਬਚਾ ਲਿਆ। ਉਹ ਘਰ ਕਿਸੇ ਸਿੱਖ ਸਰਦਾਰ ਦਾ ਘਰ ਸੀ। ਚਲੋ ਉੱਥੇ ਹੀ ਮੈਂ ਉਹਨਾਂ ਦੇ ਬੱਚਿਆਂ ਨਾਲ ਪੜ੍ਹਦਾ ਰਿਹਾ ਤੇ ਜਦੋਂ ਉਸ ਥੈਲੇ ਦੇ ਵਿੱਚੋਂ ਕੋਈ ਉਹ ਫੋਟੋ ਕੱਢਣ ਦੀ ਕੋਸ਼ਿਸ਼ ਕਰਦਾ ਤਾਂ ਮੈਂ ਰੋਣ ਲੱਗ ਜਾਂਦਾ, ਤਾਂ ਉਹ ਸਰਦਾਰ ਜੀ ਸਮਝ ਜਾਂਦੇ ਸੀ ਵੀ ਮੈਂ ਆਪਣੇ ਪਰਿਵਾਰ ਦੀ ਫੋਟੋ ਲੈ ਕੇ ਹਨਾ ਫਿਰਦਾ, ਤੇ ਉਹਨਾਂ ਨੇ ਇਸ ਫੋਟੋ ਨੂੰ ਤੇ ਇਸ ਥੈਲੇ ਨੂੰ ਸੰਭਾਲ ਕੇ ਰੱਖਿਆ ਸੀ। ਮੈਂ ਤੁਹਾਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਜਿਵੇਂ ਜਿਵੇਂ ਮੈਂ ਵੱਡਾ ਹੁੰਦਾ ਗਿਆ, ਪਰ ਤੁਸੀਂ ਮੈਨੂੰ ਕਿਤੇ ਨਹੀਂ ਮਿਲੇ। ਤੇ ਉਹ ਬਜ਼ੁਰਗ ਆ ਜਿਹੜਾ ਮੋਹਨ ਨੂੰ ਘੁੱਟ ਕੇ ਆਪਣੇ ਗਲ ਨਾਲ ਲਾਉਂਦਾ ਤੇ ਕਹਿੰਦਾ ਕਿ ਪੁੱਤ, ਮੈਨੂੰ ਇੱਕ ਉਮੀਦ ਜ਼ਰੂਰ ਸੀ ਕਿ ਕਦੇ ਨਾ ਕਦੇ ਮੈਨੂੰ ਮੇਰਾ ਪੁੱਤ ਜ਼ਰੂਰ ਮਿਲੂਗਾ। ਆਪਣੀ ਪਤਨੀ ਨੂੰ ਤਾਂ ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਮਰਦੇ ਹੋਏ ਵੇਖ ਲਿਆ ਸੀ, ਪਰ ਤੈਨੂੰ ਮੈਂ ਸਿਰਫ ਖੋਇਆ ਸੀ ਤੇ ਤੇਰੇ ਆਉਣ ਦੀ ਉਮੀਦ ਮੇਰੇ ਅੰਦਰ ਹਜੇ ਜਿੰਦਾ ਸੀ। ਸ਼ਾਇਦ ਮੈਂ ਇਸੇ ਕਰਕੇ ਜਿੰਦਾ ਕਿਉਂਕਿ ਤੈਨੂੰ ਮੈਂ ਮਿਲਣਾ ਚਾਹੁੰਦਾ ਸੀ ਤੇ ਤੈਨੂੰ ਰੱਬ ਨੇ ਆਪਾਂ ਨੂੰ ਮਿਲਾਉਣਾ ਸੀ। ਉਸ ਤੋਂ ਬਾਅਦ ਉਹ ਦੋਨੇ ਪਿਓ ਪੁੱਤ ਇੱਕ ਦੂਜੇ ਦੇ ਗਲ ਲੱਗਦੇ ਆ ਤੇ ਮੋਹਨ ਆਪਣੇ ਘਰ ਵਾਲੀ ਨੂੰ ਕਹਿੰਦਾ ਕਿ ਬਾਊ ਜੀ ਲਈ ਕੁਛ ਖਾਣ ਪੀਣ ਲਈ ਬਣਾਓ ਤੇ ਅੱਜ ਤੋਂ ਬਾਅਦ ਬਾਊ ਜੀ ਆਪਣੇ ਨਾਲ ਹੀ ਰਹਿਣਗੇ। ਤੇ ਅਗਲੇ ਦਿਨ ਜਦੋਂ ਉਹ ਦਫ਼ਤਰ ਜਾਂਦਾ ਤੇ ਦਫ਼ਤਰ ਦੇ ਵਿੱਚ ਜਾ ਕੇ ਆਪਣੇ ਬੌਸ ਨੂੰ ਚਪੜਾਸੀ ਦੇ ਜਿਹੜਾ ਅਸਤੀਫੇ ਦਾ ਲੈਟਰ ਦਿੰਦਾ ਤੇ ਉਹ ਬੌਸ ਕਹਿੰਦਾ ਵੀ ਚਪੜਾਸੀ ਦੇ ਅਸਤੀਫੇ ਦਾ ਲੈਟਰ ਤੁਸੀਂ ਕਿਵੇਂ ਦੇ ਰਹੇ ਹੋ? ਤਾਂ ਫਿਰ ਮੋਹਨ ਕਹਿੰਦਾ ਕਿ ਉਹ ਚਪੜਾਸੀ ਨਹੀਂ, ਉਹ ਮੇਰਾ ਗੁਆਚਿਆ ਹੋਇਆ ਪਿਤਾ, ਤੇ ਇੱਕ ਅਫਸਰ ਦਾ ਪਿਤਾ ਕਦੇ ਵੀ ਚਪੜਾਸੀ ਨਹੀਂ ਹੋ ਸਕਦਾ। ਇਹ ਗੱਲ ਸੁਣ ਕੇ ਉਹ ਬੌਸ ਪੁੱਛਦਾ ਵੀ ਕੀ ਗੱਲ ਆ? ਤਾਂ ਫਿਰ ਮੋਹਨ ਸਾਰੀ ਕਹਾਣੀ ਬੌਸ ਨੂੰ ਦੱਸਦਾ ਕਿ ਉਹ ਮੇਰਾ ਦੰਗਿਆਂ ਵੇਲੇ ਦਾ ਵਿਛੜਿਆ ਹੋਇਆ ਪਿਤਾ ਮੇਰੀ ਭਾਲ ਦੇ ਵਿੱਚ ਥਾਂ ਥਾਂ ਭਟਕਦਾ ਫਿਰਦਾ ਸੀ ਤੇ ਹੁਣ ਮੈਂ ਆਪਣੇ ਪਿਤਾ ਦੇ ਨਾਲ ਰਹਿ ਕੇ ਉਹਦੀ ਸੇਵਾ ਕਰਨਾ ਚਾਹੁੰਦਾ ਤੇ ਮੈਂ ਨਹੀਂ ਚਾਹੁੰਦਾ ਕਿ ਉਹ ਇੱਥੇ ਚਪੜਾਸੀ ਦੀ ਨੌਕਰੀ ਕਰਨ। ਤੇ ਬੌਸ ਆ ਜਿਹੜਾ ਮੋਹਨ ਨੂੰ ਸਲੂਟ ਮਾਰਦਾ ਤੇ ਕਹਿੰਦਾ ਕਿ ਤੁਹਾਡੇ ਪਿਆਰ ਤੇ ਜਜ਼ਬੇ ਨੇ ਤੁਹਾਨੂੰ ਪਿਓ ਪੁੱਤਾਂ ਨੂੰ ਦੁਬਾਰਾ ਮਿਲਾ ਦਿੱਤਾ।
ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਸਤਿ ਸ਼੍ਰੀ।